ਭੁਪਿੰਦਰ ਸਿੰਘ ਪੰਛੀ ਦੀ ਰਚਨਾ, ਨਵਾਂ ਕੁੱਝ ਬੁਣਨਾ ਪੈਣਾ ਏ। ਝੂਠ ਫਰੇਬ ਨੂੰ ਛੱਡਣ ਲਈ, ਕੂੜ ਕੁਸੱਤ ਨੂੰ ਕੱਢਣ ਲਈ, ਦਗੇਬਾਜ਼ਾਂ ਨੂੰ ਵੱਢਣ ਲਈ, ਸੱਚੀ ਗੱਲ ਨੂੰ ਰੱਖਣ ਲਈ ਨਵਾਂ ਕੁੱਝ ਬੁਣਨਾ ਪੈਣਾ ਏ। ਬਾਬੇ ਨਾਨਕ ਨੂੰ ਸੁਣਨਾ ਪੈਣਾ ਏ। ਨਵਾਂ ਕੁੱਝ ਬੁਣਨਾ ਪੈਣਾ ਏ, ਬਾਬੇ ਨਾਨਕ ਨੂੰ ਸੁਣਨਾ ਪੈਣਾ ਏ। ਧਰਤੀ ਨੂੰ ਸਜਾਵਟ ਲਈ, ਹਰੀ ਭਰੀ ਬਣਾਵਣ ਲਈ, ਰੁੱਖਾਂ ਨੂੰ ਲਗਾਵਣ ਲਈ, ਰੁੱਤਾਂ ਨੂੰ ਬਚਾਵਣ ਲਈ ਨਵਾਂ ਕੁੱਝ ਕਰਨਾ ਪੈਣਾ ਏ। ਬਾਬੇ ਨਾਨਕ ਨੂੰ ਪੜ੍ਹਨਾ ਪੈਣਾ ਏ। ਬਾਬੇ ਨਾਨਕ ਨੂੰ ਪੜ੍ਹਨਾ ਪੈਣਾ ਏ। ਬਚਾਉਣ ਲਈ ਫਸਲਾਂ ਨੂੰ, ਬਚਾਉਣ ਲਈ ਨਸਲਾਂ ਨੂੰ, ਵਰਤਣ ਲਈ ਅਕਲਾਂ ਨੂੰ, ਸਮਝਣ ਲਈ ਸ਼ਕਲਾਂ ਨੂੰ ਕੁੱਝ ਨਵਾਂ ਕਰਾਉਣਾ ਪੈਣਾ ਏ। ਨਾਨਕ ਨੂੰ ਧਿਆਉਣਾ ਪੈਣਾ ਏ। ਨਾਨਕ ਨੂੰ ਧਿਆਉਣਾ ਪੈਣਾ ਏ। ਆਪਣੇ ਹੱਕਾਂ ਨੂੰ ਲੈਣ ਲਈ, ਆਪਣੀ ਗੱਲ ਕਹਿਣ ਲਈ, ਜ਼ੁਲਮਾਂ ਨੂੰ ਨਾ ਸਹਿਣ ਲਈ, ਅਣਖਾਂ ਦੇ ਨਾਲ ਰਹਿਣ ਲਈ ਨਵਾਂ ਹਥਿਆਰ ਬਣਾਉਣਾ ਪੈਣਾ ਏ। ਬਾਬੇ ਨਾਨਕ ਨੂੰ ਗਾਉਣਾ ਪੈਣਾ ਏ। ਬਾਬੇ ਨਾਨਕ ਨੂੰ ਗਾਉਣਾ ਪੈਣਾ ਏ। ਖ਼ਤਮ ਕਰੋ ਭ੍ਰਿਸ਼ਟਾਚਾਰ ਨੂੰ, ਅੱਗੇ ਲਿਆਓ ਸਚਿਆਰ ਨੂੰ, ਵਧਾਓ ਆਪਸੀ ਪਿਆਰ ਨੂੰ, ਅੱਗ ਲਾਓ ਤਕਰਾਰ ਨੂੰ, ਦੁਸ਼ਮਣ ਨੂੰ ਹਰਾਉਣਾ ਪੈਣਾ ਏ। ਬਾਬੇ ਨਾਨਕ ਦੀ ਬਾਣੀ ਨੂੰ ਗਾਉਣਾ ਪੈਣਾ ਏ। ਬਾਬੇ ਨਾਨਕ ਦੀ ਬਾਣੀ ਨੂੰ ਗਾਉਣਾ ਪੈਣਾ ਏ। ਪੰਛੀ ਜੋ ਕੁਝ ਬੋਲ ਰਿਹਾ, ਇੱਕ ਇੱਕ ਸ਼ਬਦ ਹੈ ਤੋਲ ਰਿਹਾ, ਰਾਜ਼ ਹੈ ਸਾਰੇ ਖੋਲ੍ਹ ਰਿਹਾ, ਬੁਰਾਈ ਵਿਰੁੱਧ ਘੁਲ ਘੋਲ ਰਿਹਾ, ਦੀਪ ਹਨੇਰੇ 'ਚ ਜਗਾਉਣਾ ਪੈਣਾ ਏ। ਬਾਬੇ ਨਾਨਕ ਨੂੰ ਆਉਣਾ ਪੈਣਾ ਏ। ਬਾਬੇ ਨਾਨਕ ਨੂੰ ਆਉਣਾ ਪੈਣਾ ਏ। ਝੂਠ ਫਰੇਬ ਨੂੰ ਛੱਡਣ ਲਈ, ਕੂੜ ਕੁਸੱਤ ਨੂੰ ਕੱਢਣ ਲਈ, ਦਗੇਬਾਜ਼ਾਂ ਨੂੰ ਵੱਢਣ ਲਈ, ਸੱਚੀ ਗੱਲ ਨੂੰ ਰੱਖਣ ਲਈ ਨਵਾਂ ਕੁੱਝ ਬੁਣਨਾ ਪੈਣਾ ਏ। ਬਾਬੇ ਨਾਨਕ ਨੂੰ ਸੁਣਨਾ ਪੈਣਾ ਏ। ਬਾਬੇ ਨਾਨਕ ਨੂੰ ਸੁਣਨਾ ਪੈਣਾ ਏ।